ਗੁਰਦਾਸਪੁਰ ਜ਼ਿਲ੍ਹੇ ਵਿੱਚ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਗੁਰਦਾਸਪੁਰ ਦੇ ਕਾਹਨੂੰਵਾਨ ਚੌਂਕ ਤੇ ਸਾਹਮਣੇ ਆਇਆ ਹੈ, ਜਿੱਥੇ ਕੱਪੜਿਆਂ ਦੇ ਸ਼ੋਰੂਮ ਦੇ ਬਾਹਰ ਇੱਕ ਪਗੜੀ ਪਹਿਨੇ ਮੋਟਰਸਾਈਕਲ ਸਵਾਰ ਮੁੰਡੇ ਨੇ ਪੀਸੀਆਰ ਮੁਲਾਜ਼ਮਾਂ ਦੇ ਸਾਹਮਣੇ ਹੀ ਬ੍ਰਾਂਡਡ ਬੂਟਾਂ ਨਾਲ ਭਰਿਆ ਬੈਗ ਚੋਰੀ ਕਰਕੇ ਫਰਾਰ ਹੋ ਗਿਆ। ਚੋਰੀ ਦੀ ਇਹ ਸਾਰੀ ਘਟਨਾ CCTV ਕੈਮਰਿਆਂ ਵਿੱਚ ਕੈਦ ਹੋ ਗਈ। ਫਿਲਹਾਲ ਸ਼ੋਰੂਮ ਦੇ ਮਾਲਕ ਵੱਲੋਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਸ਼ੋਰੂਮ ਦੇ ਮਾਲਕ ਕਰਨ ਨੇ ਦੱਸਿਆ ਕਿ ਕੱਲ ਉਹਨਾਂ ਨੇ ਆਪਣੇ ਸ਼ੋਰੂਮ ਦੇ ਲਈ ਕੱਪੜੇ ਅਤੇ ਬੂਟ ਮੰਗਵਾਏ ਸਨ ਅਤੇ ਸਾਮਾਨ ਆਉਣ ਤੋਂ ਬਾਅਦ ਉਹਨਾਂ ਨੇ ਦੁਕਾਨ ਦੇ ਬਾਹਰ ਹੀ ਸਾਰਾ ਸਾਮਾਨ ਉਤਰਵਾ ਲਿਆ ਅਤੇ ਗਾਹਕਾਂ ਨੂੰ ਸਾਮਾਨ ਦੇਣ ਵਿੱਚ ਰੁੱਝ ਗਏ। ਉਸੇ ਵੇਲੇ ਇੱਕ ਮੋਟਰਸਾਈਕਲ ਤੇ ਆਏ ਨੌਜਵਾਨ ਨੇ ਬੂਟਾਂ ਨਾਲ ਭਰਿਆ ਬੈਗ ਚੁੱਕ ਕੇ ਉੱਥੋਂ ਫਰਾਰ ਹੋ ਗਿਆ। ਉਹਨਾਂ ਨੇ ਦੱਸਿਆ ਕਿ ਇਹ ਸਾਰੀ ਘਟਨਾ CCTV ਕੈਮਰਿਆਂ ਵਿੱਚ ਕੈਦ ਹੋ ਗਈ। ਜਦੋਂ ਨੌਜਵਾਨ ਉੱਥੋਂ ਬੂਟ ਲੈ ਕੇ ਫਰਾਰ ਹੋ ਰਿਹਾ ਸੀ ਤਾਂ ਉੱਥੇ ਹੀ ਨੇੜੇ ਪੁਲਿਸ ਮੁਲਾਜ਼ਮ ਵੀ ਖੜੇ ਸਨ, ਪਰ ਪੁਲਿਸ ਦੀ ਅਣਗਹਿਲੀ ਕਾਰਨ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ 'ਚ ਕਾਮਯਾਬ ਹੋ ਗਿਆ। ਇਸ ਬੋਰੇ ਵਿੱਚ ਸਾਰੇ ਬ੍ਰਾਂਡਡ ਬੂਟ ਸਨ, ਜਿਸ ਦੀ ਕੀਮਤ ਲਗਭਗ ਪੰਜਾਹ ਹਜ਼ਾਰ ਤੋਂ ਜ਼ਿਆਦਾ ਹੈ। ਉਹਨਾਂ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ, ਪਰ ਅਜੇ ਤੱਕ ਕਿਸੇ ਵੀ ਪੁਲਿਸ ਮੁਲਾਜ਼ਮ ਵੱਲੋਂ ਉਹਨਾਂ ਦੀ ਦੁਕਾਨ ਉੱਤੇ ਆ ਕੇ ਜਾਂਚ ਨਹੀਂ ਕੀਤੀ ਗਈ। ਉੱਥੇ ਹੀ ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸ਼ਿਕਾਇਤ ਮਿਲ ਗਈ ਹੈ ਤੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਭਾਜੀ, ਮੇਰਾ ਨਾਮ ਹੈ ਕਰਨ। ਭਾਜੀ, ਮੇਰੀ ਸ਼ਾਪ ਦਾ ਨਾਮ ਹੈ ਪੰਕ ਗਾਰਮੈਂਟਸ, ਕਾਨਵਨ ਚੌਂਕ ਦੇ ਭਾਈ ਸ਼ਾਪ ਆ ਵਾਲੀ। ਤੇ ਭਾਜੀ, ਕੱਲ੍ਹ ਨਾ ਇੱਕ ਲੜਕਾ ਆਇਆ ਆ, ਸਰਦਾਰ ਮੁੰਡਾ ਸੀਗਾ, ਤੇ ਕੋਈ ਸ਼ਾਮ ਸਾਢੇ ਸੱਤ ਤੋਂ ਅੱਠ ਵਜੇ ਦਾ ਟਾਈਮ ਸੀਗਾ। ਤੇ ਭਾਜੀ, ਤੁਹਾਨੂੰ ਪਤਾ ਸ਼ਾਪ ਤੇ ਦੇਖ ਲਓ ਹੁਣ ਵੀ ਰਸ਼ ਆ, ਕਸਟਮਰ ਸੀਗੇ। ਤੇ ਬ੍ਰਦਰ ਉਸ ਟਾਈਮ ਤੇ ਬ੍ਰਦਰ ਇਕੱਲਾ ਸੀਗਾ ਸ਼ਾਪ ਤੇ, ਮੈਂ ਵੀ ਨਹੀਂ ਸੀ ਹੈਗਾ। ਤੇ ਮੁੰਡੇ ਨੇ ਨਾ ਭਾਜੀ ਨ- ਉਸ ਚੀਜ਼ ਦਾ ਫਾਇਦਾ ਲਿਆ, ਜਦੋਂ ਦੇਖਿਆ ਕਿ ਅੰਦਰ ਕਸਟਮਰ ਦਾ ਰਸ਼ ਆ, ਬੰਦਾ ਬਿਜ਼ੀ ਆ, ਬਾਹਰੋਂ ਭਾਜੀ ਉਹਨੇ ਸ਼ੂਜ਼ ਦਾ ਨਗ ਆਇਆ। ਪਰਸੋਂ ਭਾਜੀ ਉਹਦੀ ਬਿਲਟੀ ਆਈ ਸੀਗਾ ਕੱਲ੍ਹ ਸ਼ਾਮ ਨੂੰ, ਤੇ ਉਹਨੇ ਉਹੀ ਚੀਜ਼ ਦਾ ਫਾਇਦਾ ਲਿਆ ਭਾਈ, ਪੂਰਾ ਪੂਰਾ ਨਗ ਚੁੱਕ ਕੇ ਬੰਦਾ ਮੋਟਰਸਾਈਕਲ ਤੇ ਲੈ ਗਿਆ। ਤੇ ਮੌਜੂਦਾ ਮੌਕੇ ਦੇ ਉੱਪਰ ਪੀਸੀਆਰ ਵਾਲੇ ਬਾਹਰ ਖੜੇ ਸੀਗੇ, ਉਹਨਾਂ ਦੇ ਲਾਗੇ ਖੜੇ ਹੋ ਕੇ, ਬੰਦੇ ਦੀ ਹਿੰਮਤ ਦੇਖੋ ਕਿ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਨੇ ਆਪਣਾ ਨਗ ਵੀ ਸਹੀ ਕੀਤਾ ਆ। ਬਾਈਕ ਤੇ ਇਕੱਲਾ ਸੀਗਾ, ਹੋਰ ਉਹਦੇ ਨਾਲ ਕੋਈ ਹੋਰ ਪਰਸਨ ਨਹੀਂ ਸੀ ਹੈਗਾ। ਮਤਲਬ ਚੋਰੀਆਂ ਇੰਨੀਆਂ ਕੁ ਜ਼ਿਆਦਾ ਵੱਧ ਗਈਆਂ ਕਿ ਮੈਂ ਕਹਿੰਦਾ ਕਿ ਦੁਕਾਨਦਾਰ ਭਾਈ, ਤੁਹਾਨੂੰ ਪਤਾ ਕਿ ਵਪਾਰੀ ਵਰਗ ਬਿਲਕੁਲ ਸੁਰੱਖਿਅਤ ਨਹੀਂ ਹੈਗਾ ਇਸ ਚੀਜ਼ਾਂ ਤੋਂ।
ਨਗ ਦੇ ਵਿੱਚ ਕੀ ਹੈਗਾ ਜੀ ਸਾਰਾ?
ਭਾਈ, ਸ਼ੂਜ਼ ਸੀਗਾ ਸਾਰਾ, ਇੰਪੋਰਟੈਂਟ ਸ਼ੂਜ਼ ਸੀਗਾ।
ਕਿੰਨੇ ਦਾ ਨੁਕਸਾਨ ਹੋਇਆ ਘੱਟੋ ਘੱਟ?
ਨੀਅਰ ਅਬਾਊਟ ਪੰਜਾਹ ਪਚਵੰਜਾ ਦੇ ਕਰੀਬ ਸੀਗਾ ਭਾਜੀ, ਪੰਜਾਹ ਹਜ਼ਾਰ ਪਚਵੰਜਾ ਦੇ ਕਰੀਬ।
ਕਿੰਨੇ ਵਜੇ ਦੀ ਘਟਨਾ ਹੈਗੀ ਹੈ ਸਰ?
ਕੋਈ ਸਾਢੇ ਸੱਤ ਤੋਂ ਅੱਠ ਦੇ ਵਿੱਚ ਵਿੱਚ ਭਾਜੀ।
ਕੋਈ CCTV ਚ ਆਇਆ ਬੰਦਾ?
ਬਿਲਕੁਲ ਭਾਜੀ, CCTV ਭਾਜੀ ਰਾਤ ਦੇ ਆਪਾਂ ਪੁਲਿਸ ਮੁਲਾਜ਼ਮ ਗਏ ਸੀਗਾ ਰਾਤੀ ਥਾਣੇ, ਸਿਟੀ ਥਾਣੇ, ਤੇ ਰਿਪੋਰਟ ਲਿਖਵਾ ਕੇ ਆਏ ਆ। ਤੇ ਭਾਜੀ, ਹਜੇ ਤੱਕ ਦੇਖ ਲਓ ਸਵੇਰ ਦੇ ਹੁਣ ਇੱਕ ਵੱਜ ਗਿਆ, ਸਾਡੇ ਕੋਲ ਕੋਈ ਵੀ ਹਜੇ ਤੱਕ ਪੁਲਿਸ ਮੁਲਾਜ਼ਮ ਨਹੀਂ ਆਇਆ ਪੁੱਛਣ ਲਈ, ਵੈਰੀਫਾਈ ਕਰਨ ਲਈ ਕਿ ਤੁਹਾਨੂੰ ਕੀ ਤੁਹਾਡੇ ਨਾਲ ਟ੍ਰੈਜੇਡੀ ਹੋਈ ਹੈ। ਬਿਲਕੁਲ ਭਾਜੀ, ਪੀਸੀਆਰ ਵਾਲੇ ਖੜੇ ਸੀਗੇ, CCTV ਰਿਕਾਰਡ ਆ, CCTV ਰਿਕਾਰਡ ਆ ਇਹ ਚੀਜ਼।
ਕੀ ਕਹਿਣਾ ਚਾਹੁੰਦੇ ਤੁਸੀਂ?
ਭਾਜੀ, ਇਹ ਚੀਜ਼ ਅਸੀਂ ਕਹੀ ਕਹਿਣਾ ਕਿਵੇਂ ਚਾਹਾਂਗੇ ਕਿ ਮਤਲਬ ਸਾਨੂੰ ਇਨਸਾਫ ਦਿੱਤਾ ਜਾਏ, ਜਿਹੜਾ ਵੀ ਇਹ ਜੋ ਆ ਜਿੱਦਾਂ ਮਤਲਬ ਵਾਰਦਾਤਾਂ ਹੋ ਰਹੀਆਂ ਆਏ ਦਿਨ ਹੀ, ਇਹਨਾਂ ਦੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਆ ਕਿ ਮਤਲਬ ਜਲਦੀ ਤੋਂ ਜਲਦੀ ਰੋਕਥਾਮ ਕੀਤੀ ਜਾਏ।